ਲਾਕਡਾਊਨ ਵੇਲੇ ਬਾਈ ਦਾ ਫੋਨ ਆਉਂਦਾ ਤਾਂ ਉਹਨੇ ਇਹ ਗੱਲ ਕਹਿਣੀ, ਕਹਿੰਦਾ ਸਲੀਮ ਤੈਨੂੰ ਰਾਸ਼ਨ ਭੇਜਾਂ ਮੈਂ ਜੇ ਲੋੜ ਆ ਤਾਂ।
ਅੱਛਾ।
ਤੇ ਬਾਈ ਨੇ ਬਹੁਤ ਸਾਡਾ ਧਿਆਨ ਵੀ ਰੱਖਿਆ ਬਾਈ ਉਸ ਟਾਈਮ ਵੇਲੇ, ਬਹੁਤ ਧਿਆਨ ਰੱਖਿਆ ਬਾਈ ਨੇ।
ਹੂੰ। ਠੀਕ ਹੈ।
ਬਾਈ ਕਹਿੰਦਾ ਕਿਸੇ ਚੀਜ਼ ਦੀ ਲੋੜ ਆ ਦੱਸੋ ਮੈਨੂੰ, ਹਨਾ, ਤੇ ਕਣਕ ਦੇ ਗੱਟੇ ਭੇਜ ਦਿੰਦਾ ਮੈਂ।
ਹੂੰ। ਅੱਛਾ।
ਮਤਲਬ ਕਿ ਉਹ ਚੀਜ਼ਾਂ ਨੂੰ ਲੈ ਕੇ ਯਾਰ ਅਸੀਂ ਬਾਈ ਕਿਵੇਂ ਭੁੱਲ ਸਕਦੇ ਹਾਂ ਬਾਈ ਨੂੰ, ਨਹੀਂ ਭੁੱਲ ਸਕਦੇ।
ਠੀਕ।
ਲਾਕਡਾਊਨ ਦੇ ਵਿੱਚ ਜਦੋਂ ਇਹ ਕੰਮ ਚੱਲਿਆ ਹਨਾ, ਸਾਰੇ ਬੰਦੇ ਅਸੀਂ ਵੀ ਵਿਹਲੇ ਸੀਗੇ, ਸਾਰੇ ਬੰਦੇ ਵਿਹਲੇ ਸੀ ਆਲਮੋਸਟਲੀ ਜਿੰਨੇ ਕੰਮਾਂ ਕਾਰਾਂ ਵਾਲੇ ਸੀ।
ਹੂੰ। ਹੂੰ।
ਤੇ ਬਾਈ ਦਾ ਫੋਨ ਆਉਂਦਾ
ਅੱਛਾ।
ਲਾਕਡਾਊਨ ਵੇਲੇ, ਬਾਈ ਦਾ ਫੋਨ ਆਉਂਦਾ ਤਾਂ ਉਹਨੇ ਇਹ ਗੱਲ ਕਹਿਣੀ, ਕਹਿੰਦਾ ਸਲੀਮ ਤੈਨੂੰ ਰਾਸ਼ਨ ਭੇਜਾਂ ਮੈਂ ਜੇ ਲੋੜ ਆ ਤਾਂ।
ਕੀ ਬਾਤ। ਹੂੰ। ਅੱਛਾ। ਹੂੰ।
ਤੇ ਬਾਈ ਨੇ ਬਹੁਤ ਸਾਡਾ ਧਿਆਨ ਵੀ ਰੱਖਿਆ ਬਾਈ ਉਸ ਟਾਈਮ ਵੇਲੇ, ਬਹੁਤ ਧਿਆਨ ਰੱਖਿਆ ਬਾਈ ਨੇ।
ਹੂੰ। ਠੀਕ ਹੈ।
ਬਾਈ ਕਹਿੰਦਾ ਕਿਸੇ ਚੀਜ਼ ਦੀ ਲੋੜ ਆ ਦੱਸੋ ਮੈਨੂੰ, ਹਨਾ, ਤੇ ਕਣਕ ਦੇ ਗੱਟੇ ਭੇਜ ਦਿੰਦਾ ਮੈਂ।
ਹੂੰ। ਅੱਛਾ।
ਮਤਲਬ ਕਿ ਉਹ ਚੀਜ਼ਾਂ ਨੂੰ ਲੈ ਕੇ ਯਾਰ ਅਸੀਂ ਬਾਈ ਕਿਵੇਂ ਭੁੱਲ ਸਕਦੇ ਹਾਂ ਬਾਈ ਨੂੰ, ਨਹੀਂ ਭੁੱਲ ਸਕਦੇ।
ਠੀਕ ਹੈ। ਅੱਛਾ, ਉਹ ਤੁਹਾਡਾ ਮਾਨਸਾ ਹੀ ਜ਼ਿਲ੍ਹਾ ਤੁਹਾਡਾ ਵੀ ਹਨਾ ਕਿ ਤੁਹਾਡਾ ਹੋਰ ਆ?
ਨਹੀਂ, ਮੇਰਾ ਬਰਨਾਲਾ ਹੈ, ਬਰਨਾਲਾ।
ਬਰਨਾਲਾ ਤੁਹਾਡਾ, ਮਾਨਸਾ ਸਿੱਧੂ ਦਾ ਸੀ ਨਾ।
ਹਾਂਜੀ।
ਤਾਂ ਹੁਣ ਜਦੋਂ, ਚਲੋ ਹੁਣ ਤਾਂ ਛੋਟਾ ਸਿੱਧੂ ਆ ਗਿਆ, ਜਦੋਂ ਸਿੱਧੂ ਜਾਂਦਾ, ਮੈਂ ਦੜਬੇ ਸ਼ੋਅ ਦੀਆਂ ਕੋਈ ਹੋਰ ਵੀ ਗੱਲਾਂ ਕਰਨੀਆਂ, ਮੈਨੂੰ ਇਹ ਆ ਵੀ ਉਹ ਹੁਣ ਲੈ ਉਸ 'ਚ ਗੱਲ ਚੱਲ ਰਹੀ ਆ, ਜਦੋਂ ਸਿੱਧੂ ਜਾਂਦਾ ਉਸ ਤੋਂ ਪਹਿਲਾਂ ਤੁਹਾਡੀ ਕਿੰਨੇ ਕੁ ਦਿਨ ਪਹਿਲਾਂ ਗੱਲ ਹੁੰਦੀ ਆ ਕੋਈ ਸ਼ੋਜ਼ ਬਾਰੇ ਜਾਂ ਕੁਝ ਹੋਰ ਬਾਰੇ ਇਦਾਂ?
ਸਾਡੀ ਬਾਈ ਹਫ਼ਤਾ ਕੁ ਪਹਿਲਾਂ ਗੱਲ ਬਸ ਜੈਮ ਦੀ ਵੀ ਜੋ ਤੁਹਾਨੂੰ ਮੈਂ ਦੱਸਿਆ ਹਨਾ ਵੀ ਸ਼ੋਅ ਦੇ ਰਿਗਾਰਡਿੰਗ ਗੱਲ ਕਰਨੀ ਆ ਬਸ।
ਹੂੰ। ਠੀਕ ਹੈ।
ਤੇ ਉਹ ਅਸੀਂ ਮਾਨਸਾ ਸਟੂਡੀਓ 'ਚ ਬੈਠੇ ਸੀ ਤੇ ਸਾਰੀ ਟੀਮ ਆਈ ਸੀ ਸਾਡੀ, ਜਿੰਨੇ 7-8 ਬੰਦੇ ਸੀ ਅਸੀਂ, ਤੇ ਸਾਰੇ ਬੰਦਿਆਂ ਨਾਲ ਬਹਿ ਕੇ ਗੱਲ ਕਰੀ ਸ਼ੋਅ ਰਿਗਾਰਡਿੰਗ, ਬਸ ਇਹ ਗੱਲ ਹੋਈ ਸੀ ਸਾਡੀ, ਹੋਰ ਕੋਈ ਗੱਲ ਨਹੀਂ ਹੋਈ।
ਹੂੰ। ਹੂੰ। ਜੀ। ਹੂੰ। ਅੱਛਾ, ਤੁਸੀਂ ਉਹ ਕਿੱਸਾ ਵੀ ਦੱਸ ਰਹੇ ਵੀ ਸਿੱਧੂ ਕਹਿੰਦਾ ਵੀ ਯਾਰ ਵੀਜ਼ੇ ਲਵਾਉਂਗਾ ਤੁਹਾਡੇ, ਪਾਸਪੋਰਟ ਲੈ ਆਓ।
ਹਾਂ ਜੀ, ਗੱਲ ਇਹ ਸੀਗੀ ਵੀ ਜਦੋਂ ਜੈਮ ਹੋਈ, ਜੈਮ 'ਚ ਬੈਠੇ ਬੰਦੇ, ਬਾਈ ਕਹਿੰਦਾ ਵੀ ਸਲੀਮ ਵੀ ਯਾਰ ਪਾਸਪੋਰਟ ਕਿਹਦੇ ਕੋਲੇ, ਕਿਹਦੇ ਕਿਹਦੇ ਕੋਲ ਆ?
ਹੂੰ। ਠੀਕ ਹੈ। ਹੂੰ।
ਮੈਂ ਕਿਹਾ ਬਾਈ ਪਾਸਪੋਰਟ ਮੇਰੇ ਕੋਲੇ ਵੀ ਹੈ ਤੇ ਔਰ ਸਾਰੇ ਬੰਦੇ ਆਪਣੇ ਪਾਸਪੋਰਟਾਂ ਲਈ ਹੈ, ਤੁਹਾਡੇ ਨਾਲ ਪਾਸਪੋਰਟਾਂ ਲਈ ਮੁੰਡੇ ਆ ਸਾਰੇ।
ਹੂੰ। ਹਾਂ। ਹੂੰ।
ਤੇ ਬਾਈ ਕਹਿੰਦਾ ਯਾਰ ਵੀ ਕਿਹੜਾ ਕਿਹੜਾ ਬੰਦਾ ਕਿੱਥੇ ਗਿਆ,
ਹੂੰ।
ਤੇ ਸਾਰੇ ਬੰਦਿਆਂ ਨੂੰ ਪੁੱਛਿਆ, ਆਪਦਾ ਆਪਦਾ ਦੱਸਿਆ ਜੋ ਜਿੱਥੇ ਗਏ ਸੀ ਹਨਾ। ਮੈਨੂੰ ਕਹਿੰਦਾ ਸਲੀਮ ਤੂੰ ਕਿੱਥੇ ਗਿਆ? ਮੈਂ ਕਿਹਾ ਬਾਈ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਹਾਂ ਜੀ ਬਸ ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਕੁਵੈਤ ਹੋ ਗਿਆ ਆਪਣਾ ਤੇ ਦੁਬਈ ਹੋ ਗਿਆ।
ਕੈਨੇਡਾ ਸ਼ਾਇਦ, ਕੁਵੈਤ ਸ਼ਾਇਦ। ਠੀਕ ਹੈ।
ਤੇ ਮੈਂ ਕਿਹਾ ਜੀ ਇੱਥੇ ਇੱਥੇ ਮੈਂ ਗਿਆ ਗਾ।
ਹੂੰ।
ਕਹਿੰਦਾ ਓਕੇ ਓਕੇ, ਕਹਿੰਦਾ ਯਾਰ ਫਿਰ ਤਾਂ ਠੀਕ ਆ, ਕਹਿੰਦਾ ਪਰ ਇੱਕ ਗੱਲ ਯਾਦ ਰੱਖਿਓ, ਤੁਹਾਨੂੰ ਸਾਰਿਆਂ ਨੂੰ ਸੈੱਟ ਮੈਂ ਕਰਾ ਕੇ ਜਾਊਂਗਾ ਬਾਹਰ।
ਹੂੰ।
ਕਹਿੰਦਾ ਕੱਲਾ ਕੱਲਾ ਬੰਦਾ ਤੁਹਾਡਾ ਆਪਣਾ, ਜਿੰਨਾ ਵੀ ਬੰਦੇ ਆਪਣੇ ਬੈਠੇ ਇੱਥੇ, ਉਹ ਸਾਰੇ ਬੰਦੇ ਕੱਲੇ ਕੱਲੇ ਬੰਦੇ ਨੂੰ ਮੈਂ ਸੈੱਟ ਕਰਾ ਕੇ ਜਾਊਂਗਾ ਬਾਹਰ।
ਠੀਕ ਹੈ।